ਹਾਂਜੀ ਦੋਸਤੋ, ਪਿਆਰ ਭਰੀ ਸਤਿ ਸ੍ਰੀ ਅਕਾਲ। ਤੇ ਨਵੀਂ ਅਪਡੇਟ ਆ ਰਹੀ ਹੈ ਤੇ ਸੋਚਿਆ ਤੁਹਾਡੇ ਨਾਲ ਸਾਂਝੀ ਕੀਤੀ ਜਾਵੇ। ਤਾਂ ਦੋਸਤੋ, ਤੁਹਾਨੂੰ ਪਤਾ ਹੈ ਕਿ ਪੰਜਾਬ ਦੇ ਵਿੱਚ ਪੱਚੀ ਸੌ ਪੈਨਸ਼ਨ ਨੂੰ ਲੈ ਕੇ ਕਾਫੀ ਵੀਡੀਓ ਚੱਲ ਰਹੀਆਂ ਨੇ ਤੇ ਇਹ ਵੀਡੀਓ ਸਾਰੀਆਂ ਪੱਚੀ ਸੌ ਰੁਪਏ ਨੂੰ ਲੈ ਕੇ ਨੇ ਕਿ ਕਦੋਂ ਪੱਚੀ ਸੌ ਸ਼ੁਰੂ ਹੋਏਗੀ ਕਿ ਨਹੀਂ ਹੋਏਗੀ, ਤੇ ਜੇ ਸ਼ੁਰੂ ਹੋਈ ਕੀ ਸਾਨੂੰ ਦੁਬਾਰਾ ਤੋਂ ਫਾਰਮ ਭਰਨਾ ਪਏਗਾ ਜਾਂ ਫਿਰ ਸਾਨੂੰ ਉਸੇ ਪੇਮੈਂਟ ਦੇ ਵਿੱਚ, ਯਾਨੀ ਜਿਹੜੀ ਪੰਦਰਾਂ ਸੌ ਮਿਲ ਰਹੀ ਹੈ, ਉਸ ਨੂੰ ਹੀ ਵਧਾ ਕੇ ਪੱਚੀ ਸੌ ਕਰ ਦਿੱਤਾ ਜਾਵੇਗਾ। ਤਾਂ ਸੂਤਰਾਂ ਦੇ ਮੁਤਾਬਕ ਖਬਰ ਆ ਰਹੀ ਹੈ ਕਿ ਜਿਹੜੀ ਹੁਣ ਪੱਚੀ ਸੌ ਪੈਨਸ਼ਨ ਅਗਲੇ ਤਿੰਨ ਮਹੀਨਿਆਂ ਤੱਕ, ਠੀਕ ਹੈ, ਤਿੰਨ ਨਹੀਂ ਤੇ ਇਸ ਸਾਲ ਦੇ ਵਿੱਚ ਸ਼ੁਰੂ ਕਰ ਦਿੱਤੀ ਜਾਵੇਗੀ। ਕਿਉਂ? ਕਿਉਂਕਿ ਸਰਕਾਰ ਦਾ ਜਿਹੜਾ ਸਰਵੇ ਸੀ ਉਸ ਦੇ ਵਿੱਚ ਪਹਿਲਾਂ ਕੀ ਸੀ, ਤੁਹਾਨੂੰ ਪਤਾ ਲੱਗਾ ਹੋਊਗਾ ਕਿ ਪਿੱਛੇ ਜੀ ਕਾਫੀ ਲੋਕਾਂ ਦੇ ਜਿਹੜੇ ਨਾਮ ਕੱਟੇ ਗਏ ਨੇ, ਠੀਕ ਹੈ, ਬਾਨਵੇਂ ਹਜ਼ਾਰ ਲੋਕਾਂ ਦੇ ਨਾਮ ਕੱਟੇ ਗਏ ਨੇ ਪੈਨਸ਼ਨ ਦੇ ਵਿੱਚੋਂ। ਜਿਨ੍ਹਾਂ ਦੀ ਘੱਟ ਉਮਰ ਸੀ ਉਹਨਾਂ ਦੀ ਜਿਹੜੀ ਪੈਨਸ਼ਨ ਲੱਗੀ ਹੋਈ ਸੀ, ਅਤੇ ਜਿਨ੍ਹਾਂ ਦੀ ਪੈਨਸ਼ਨ ਲੱਗੀ ਹੋਈ ਸੀ ਉਹ ਕਾਫੀ ਲੋਕ ਨੇ ਜਿਹੜੇ ਮ੍ਰਿਤਕ ਪਾਏ ਗਏ ਨੇ। ਇਹੋ ਜਿਹੇ ਕਈ ਲੋਕ ਸੀ ਜਿਹੜੇ ਬੇਵਜ੍ਹਾ ਦੀ ਪੈਨਸ਼ਨ ਲੈ ਰਹੇ ਸੀ, ਅਤੇ ਕਈ ਇਹੋ ਜਿਹੇ ਲੋਕ ਸੀ ਜਿਹੜੇ ਆਪਣੇ ਮ੍ਰਿਤਕਾਂ ਦੀ, ਯਾਨੀ ਕਿ ਆਪਣੇ ਮਾਂ ਪਿਓ ਦੀ ਪੈਨਸ਼ਨ ਉਹਨਾਂ ਦੇ ਖਾਤੇ ਦੇ ਵਿੱਚ ਕਢਵਾ ਲੈਂਦੇ ਸੀ, ਯਾਨੀ ਕਿ ਉਹ ਮਰੇ ਹੋਏ ਸੀ। ਇਹਨਾਂ ਲੋਕਾਂ ਨੂੰ ਫਾਈਂਡ ਕੀਤਾ ਗਿਆ ਸਰਕਾਰ ਦੇ ਵੱਲੋਂ, ਤਾਂ ਉਸ ਤੋਂ ਬਾਅਦ ਉਹਨਾਂ ਦੀ ਪੈਨਸ਼ਨ ਕੱਟੀ ਗਈ ਹੈ। ਅਤੇ ਜਿਹੜੇ ਇਹ ਲੋਕ ਨਜਾਇਜ਼ ਤਰੀਕੇ ਦੇ ਨਾਲ ਪੈਨਸ਼ਨਾਂ ਵਗੈਰਾ ਲੈ ਰਹੇ ਸੀ, ਇਹਨਾਂ ਨੂੰ ਜੁਰਮਾਨਾ ਵੀ ਲਾਇਆ ਗਿਆ ਹੈ ਅਤੇ ਕਈਆਂ 'ਤੇ ਕੇਸ ਵੀ ਚੱਲੇ ਨੇ ਧੋਖਾਧੜੀ ਦੇ ਚਾਰ ਸੌ ਵੀਹ ਦੇ। ਅਤੇ ਦੋਸਤੋ, ਜੇ ਤੁਸੀਂ ਵੀ ਇਹੋ ਜਿਹਾ ਕੋਈ ਕੰਮ ਕਰ ਰਹੇ ਹੋ ਤਾਂ ਦੋਸਤੋ ਤੁਸੀਂ ਵੀ ਖਿਆਲ ਰੱਖਣਾ ਹੈ ਕਿ ਸਰਕਾਰ ਦੇ ਨਾਲ ਅਗਰ ਜੇ ਤੁਸੀਂ ਇਹੋ ਜਿਹੀ ਕੋਈ ਗੜਬੜੀ ਕਰ ਰਹੇ ਹੋ ਤਾਂ ਚਾਰ ਸੌ ਵੀਹ ਦਾ ਕੇਸ ਸਿੱਧਾ ਪਏਗਾ, ਹੋ ਸਕਦਾ ਤੁਹਾਨੂੰ ਜੇਲ੍ਹ ਵੀ ਜਾਣਾ ਪੈ ਸਕੇ। ਅਤੇ ਜਿਹੜਾ ਤੁਸੀਂ ਅਮਾਊਂਟ ਜਿਹੜਾ ਪੈਨਸ਼ਨ ਤੋਂ ਲਿਆ ਹੈ, ਠੀਕ ਹੈ, ਉਹ ਸਾਰਾ ਜਿਹੜਾ ਅਮਾਊਂਟ ਹੈ ਉਹ ਤੁਹਾਨੂੰ ਵਾਪਸ ਕਰਨਾ ਪਏਗਾ ਵਿਆਜ ਦੇ ਸਮੇਤ, ਠੀਕ ਹੈ। ਬਾਰਾਂ ਤੋਂ ਲੈ ਕੇ ਚੌਦਾਂ ਪਰਸੈਂਟ ਤੱਕ ਇਹ ਵਿਆਜ ਲਾਉਂਦੇ ਨੇ ਸਰਕਾਰ, ਤਾਂ ਉਹ ਸਾਰਾ ਪੈਸਾ ਵਾਪਸ ਕਰਨਾ ਪਏਗਾ, ਖੱਜਲ ਖੁਆਰੀ ਹੋਏਗੀ, ਠੀਕ ਹੈ, ਜੇਲ੍ਹ ਵੀ ਜਾਣਾ ਪੈ ਸਕਦਾ, ਜੁਰਮਾਨਾ ਵੀ ਭਰਨਾ ਪੈ ਸਕਦਾ ਹੈ। ਤਾਂ ਜੇ ਤੁਸੀਂ ਵੀ ਇਹੋ ਜਿਹੀ ਪੈਨਸ਼ਨ ਲੈ ਰਹੇ ਹੋ ਤਾਂ ਆਪਣੀ ਪੈਨਸ਼ਨ ਕਟਵਾ ਦਿਓ, ਠੀਕ ਹੈ। ਨਵੇਂ ਤਰੀਕੇ ਦੇ ਨਾਲ ਜਦੋਂ ਫਾਰਮ ਭਰੇ ਜਾਣਗੇ, ਤੁਸੀਂ ਆਪਣੀ ਫਾਰਮ ਜਿਹੜੀ ਫਾਰਮ ਹੈ ਉਹ ਭਰ ਕੇ ਆਪਣੀ ਪੈਨਸ਼ਨ ਲਗਵਾ ਸਕਦੇ ਹੋ। ਤਾਂ ਅਪਡੇਟ ਇਹ ਆਈ ਹੈ ਕਿ ਅਗਲੇ ਤਿੰਨ ਮਹੀਨਿਆਂ ਤੱਕ ਜਿਹੜੀ ਪੈਨਸ਼ਨ ਸ਼ੁਰੂ ਕਰ ਦਿੱਤੀ ਜਾਵੇਗੀ। ਜਿਹੜੀ ਇਹ ਸਰਵੇ ਹੋਈ ਸੀ ਇਸੇ ਕਰਕੇ ਹੋਏ ਸੀ ਕਿ ਪਹਿਲਾਂ ਜਿਹੜੀਆਂ ਗਲਤ ਪੈਨਸ਼ਨਾਂ ਨੇ ਉਹਨਾਂ ਨੂੰ ਕੱਟਿਆ ਜਾਵੇ ਅਤੇ ਉਸ ਤੋਂ ਬਾਅਦ ਜਿਹੜੇ ਸਹੀ ਤਰੀਕੇ ਦੇ ਨਾਲ ਯੋਗ ਲਾਭਪਾਤਰੀ ਹੋਣਗੇ ਉਹਨਾਂ ਨੂੰ ਹੀ ਪੈਨਸ਼ਨ ਦਿੱਤੀ ਜਾਵੇਗੀ। ਤਾਂ ਉਮੀਦ ਕਰਦਾ ਵੀਡੀਓ ਚੰਗੀ ਲੱਗੀ ਹੋਊਗੀ। ਆਪਣਾ ਕੇ ਵਾਈ ਸੀ ਵਗੈਰਾ ਜ਼ਰੂਰ ਕਰਵਾ ਕੇ ਰੱਖਿਓ, ਬੈਂਕ ਖਾਤੇ ਦੇ ਨਾਲ ਆਧਾਰ ਕਾਰਡ ਲਿੰਕ ਕਰਾ ਕੇ ਰੱਖਿਓ ਅਤੇ ਆਧਾਰ ਕਾਰਡ ਦੇ ਨਾਲ ਮੋਬਾਇਲ ਨੰਬਰ ਜ਼ਰੂਰ ਲਿੰਕ ਕਰਵਾ ਕੇ ਰੱਖਿਓ। ਇਹੋ ਜਿਹੀ ਹੋਰ ਅਪਡੇਟ ਸੁਣਨ ਲਈ ਵੀਡੀਓ ਨੂੰ ਲਾਈਕ ਅਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ। ਧੰਨਵਾਦ ਜੀ।